ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਆਪਾਂ ਆਪਣੇ ਚੈਨਲ Youth of Punjab ਤੇ ਕਰਦੇ ਹਾਂ ਤੁਹਾਡਾ ਸਵਾਗਤ। ਤੇ ਅੱਜ ਵਾਲੀ ਵੀਡੀਓ ਵੈਸੇ ਆਪਣੀ ਡਿਸਕਸ਼ਨ ਹੀ ਆ ਕੈਨੇਡਾ ਨੂੰ ਲੈ ਕੇ। ਕੋਈ ਮਤਲਬ ਅਸੀਂ ਬੈਠੇ ਸੀਗੇ ਇੱਥੇ ਬੋਰਡ ਵਾਕ ਤੇ ਕਹਿ ਲਓ ਜਾਂ ਤੁਸੀਂ ਕਿਸੇ ਨਦੀ ਦੇ ਕੰਢੇ ਕਹਿ ਲਓ, ਤੇ ਗੱਲਾਂ ਬਾਤਾਂ ਕਰਦੇ ਸੀਗੇ ਕੈਨੇਡਾ ਬਾਰੇ ਵੀ ਕੈਨੇਡਾ ਦੇ ਅੱਜ ਕੱਲ੍ਹ ਯਾਰ ਕਿਵੇਂ ਜਵਾਕ ਟੈਨਸ਼ਨ ਚ ਆ ਜਾਂ ਕਿਵੇਂ ਜਵਾਕ ਵਧੀਆ ਕਰ ਰਹੇ ਨੇ ਜਾਂ ਸਟੂਡੈਂਟਾਂ ਨੂੰ ਕੀ ਫਾਇਦਾ ਹੋ ਰਿਹਾ ਹਨਾ ਜਾਂ ਕੀ ਨੁਕਸਾਨ ਹੋ ਰਿਹਾ। ਆਪਾਂ ਇਹ ਬੇਸ ਤੇ ਗੱਲਾਂ ਬਾਤਾਂ ਕਰਦੇ ਸੀਗੇ ਤੇ ਇਦਾਂ ਹੀ ਅਸੀਂ ਗੱਲ ਕਰੀ ਜਾਂਦੇ ਸੀ ਵੀ ਯਾਰ PR ਨੂੰ ਲੈ ਕੇ ਲੋਕ ਕਿੰਨੇ ਚਿੰਤਤ ਆ ਜਾਂ ਸਟੂਡੈਂਟ ਹਨਾ ਕਿੰਨੀ ਚਿੰਤਾ ਦੇ ਵਿੱਚ ਆ ਵੀ ਯਾਰ PR ਕਿਵੇਂ ਮਿਲੂਗੀ। ਤੇ ਵੈਸੇ ਹੁਣ ਆਪਾਂ ਦੇਖਦੇ ਹੀ ਆ, ਸਾਰੇ ਨਿਊਜ਼ ਦੇਖਦੇ ਆ, ਸਾਰੇ ਕਿਤੇ ਸਾਰੇ ਪ੍ਰੋਵਿੰਸਾਂ ਦੇ ਵਿੱਚ ਜਿਹੜੀ PR ਮਤਲਬ ਬਹੁਤ ਔਖੀ ਹੋ ਚੁੱਕੀ ਆ। ਸਾਰੇ ਕਿਤੇ ਜਿਹੜੇ PNP programme ਚੱਲਦੇ ਨੇ ਜਾਂ ਕੋਈ ਵੀ ਜਿਹੜਾ ਈਜ਼ੀ ਪ੍ਰੋਗਰਾਮ ਚੱਲਦਾ ਸੀ ਸਰਕਾਰ ਨੇ ਬੰਦ ਕਰਤਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਹਨਾ, ਜਾਂ ਇੱਕ ਵਾਰੀ ਪੌਜ਼ ਕਰਤੇ ਸਾਰੇ ਪ੍ਰੋਗਰਾਮ। ਤੇ ਸਾਰੇ ਸਟੂਡੈਂਟ ਚਿੰਤਾ ਦੇ ਵਿੱਚ ਆ ਹਨਾ ਕੁਲਵੰਤ, ਜਿਵੇਂ ਆਪਾਂ ਵੀ ਚਿੰਤਾ ਦੇ ਵਿੱਚ ਹੀ ਆ ਫਿਲਹਾਲ ਤਾਂ ਇਹੀ ਚੀਜ਼ ਸੋਚਦੇ ਆ ਵੀ ਉਹਦਾ ਯਾਰ ਨਤੀਜਾ ਹੁਣ ਕੀ ਨਿਕਲ ਸਕਦਾ ਜਾਂ ਆਪਾਂ ਨੂੰ ਕੀ ਫੈਸਲੇ ਲੈਣੇ ਚਾਹੀਦੇ ਆ, ਆਪਾਂ ਉਹ ਤੇ ਗੱਲਬਾਤ ਕਰਦੇ ਆ।
ਹੂੰ, ਸਹੀ ਗੱਲ ਹੈ।
ਵੀ ਸਭ ਤੋਂ ਪਹਿਲਾਂ ਤਾਂ ਜਿਹੜਾ ਹੁਣ ਸਟੂਡੈਂਟ ਆਉਂਦਾ, ਤੁਹਾਨੂੰ ਪਤਾ GIC ਵਧਿਆ ਹੋਇਆ, ਕਿੱਥੇ ਆਪਾਂ 6 ਲੱਖ ਭਰਦੇ ਸੀ, ਹੁਣ 12 ਲੱਖ GIC ਆ ਤੇ 12-13 ਲੱਖ ਹੀ ਆਲਮੋਸਟ ਫੀਸ ਹੁੰਦੀ ਆ, 24-25 ਹੋ ਗਿਆ।
ਹੁਣ 12 ਲੱਖ।
ਕਰ ਕਰਾ ਕੇ ਤੁਹਾਡੀ ਸ਼ਾਪਿੰਗ ਵਗੈਰਾ ਹੋ ਗਈ ਜਾਂ ਤੁਹਾਡੇ ਜਿਹੜੇ ਖਰਚੇ ਆਪਣੇ ਟਿਕਟ ਦੇ ਹੋ ਗਏ, 30 ਲੱਖ 'ਚ ਬੰਦਾ ਪੈਂਦਾ। ਸੋ ਪਹਿਲੀ ਗੱਲ ਤਾਂ ਇਹ ਆ ਵੀ 30 ਲੱਖ ਰੁਪਈਆ ਲਾ ਕੇ ਜਦੋਂ ਆਪਾਂ ਕੈਨੇਡਾ ਉਤਰਦੇ ਆ ਤਾਂ ਉਹ ਜਿਹੜਾ 30 ਲੱਖ ਲਾਇਆ ਉਹਦੀ ਰਿਕਵਰੀ ਕਿੰਨੇ ਟਾਈਮ 'ਚ ਹੋਊਗੀ। ਹੁਣ ਆਪਾਂ ਪੈਸੇ ਕਮਾਉਣੇ ਆਏ ਆ ਇੱਥੇ, ਵਿਹਲੇ ਬੈਠਣ ਦਾ ਇਹ ਨਹੀਂ, ਕਿਉਂ ਵੀ ਕੁਲਵੰਤ?
ਹੂੰ,
ਜਿਹੜਾ 30 ਲੱਖ ਰੁਪਈਆ ਆਪਾਂ ਲਾਇਆ, ਜਿਹੜੇ ਅੱਜ ਦੇ ਹਾਲਾਤ ਆ, ਉਹਨੂੰ ਇਕੱਠਾ ਕਰਨ ਨੂੰ ਤੁਹਾਨੂੰ ਘੱਟੋ ਘੱਟ 3 ਤੋਂ 4 ਸਾਲ ਲੱਗਣਗੇ ਜੇ ਤੁਸੀਂ ਆਉਣ ਸਾਰ ਵੀ ਜੌਬ ਕਰਦੇ ਆ। ਕੁਲਵੰਤ, ਹੁਣ 20 ਘੰਟਿਆਂ ਦੇ ਉੱਤੇ ਆਪਾਂ ਜੌਬ ਕਰਦੇ ਆ, $1000 ਆਪਾਂ ਕਮਾਉਣੇ ਆ, 1000 ਤੋਂ $1100 ਜਿਹੜਾ ਬੰਦਾ ਮਤਲਬ ਕਿ ਆਉਣ ਸਾਰ ਜੇ ਕੋਈ ਜੌਬ ਕਰਨ ਲੱਗਦਾ ਦੋਸਤੋ, 1000 ਤੋਂ $1100 ਕਮਾਉਂਦਾ।
ਸਹੀ।
ਮੰਨ ਕੇ ਚੱਲੋ ਤੁਸੀਂ 60,000 ਤੇ ਜਾਂ 70,000 ਰੁਪਈਆ ਬੰਦਾ ਕਮਾਉਂਦਾ ਤੇ ਉਹਦੇ ਵਿੱਚੋਂ ਮੰਨ ਲਓ ਉਹਦਾ 30 35,000 40,000 ਰੁਪਈਆ ਖਰਚਾ ਹੋ ਜਾਂਦਾ ਮਹੀਨੇ ਦਾ, ਤੇ ਫਿਰ ਉਹ ਬਾਕੀ ਜਿਹੜੇ ਪੈਸੇ ਬਚਦੇ ਆ 30,000 ਉਹ ਫੀਸ ਵਾਸਤੇ ਅਗਲੀ ਵਾਸਤੇ ਕੱਢਣਾ ਸ਼ੁਰੂ ਕਰਦਾ।
ਹਾਂ, ਸਹੀ ਗੱਲ ਆ।
ਆਈਂ ਆਪਾਂ ਕੀਤਾ ਤੇ 30 ਲੱਖ ਰੁਪਈਆ ਤੁਹਾਡਾ ਉਹ ਹੋ ਗਿਆ ਜਿਹੜਾ ਤੁਸੀਂ ਲਾ ਕੇ ਆਉਣੇ ਆ। ਜਿਹੜਾ ਬੰਦਾ 2 ਸਾਲ ਦੀ ਪੜ੍ਹਾਈ ਕਰਦਾ ਉਹ 10 ਲੱਖ ਰੁਪਈਆ ਹੋਰ ਲਾਉਂਦਾ ਇੱਥੇ ਆ ਕੇ ਇਕੱਠਾ ਕਰਕੇ ਫੀਸ ਦਾ। ਸੋ ਟੋਟਲ 40 ਲੱਖ ਹੋ ਗਿਆ। ਜੇ ਆਪਾਂ 30 ਲੱਖ ਦੀ ਗੱਲ ਕਰੀਏ, ਆਪਾਂ 40 ਲੱਖ ਰੁਪਈਆ ਲਾਇਆ ਪੜ੍ਹਾਈ ਦੇ ਉੱਤੇ ਕੈਨੇਡਾ ਦੇ ਵਿੱਚ।
ਹੂੰ,
ਸੋ 40 ਲੱਖ ਨੂੰ ਤੁਸੀਂ ਰਿਕਵਰ ਕਰਨਾ, ਸੋ 40 ਲੱਖ ਰਿਕਵਰ ਹੋਣ ਲੱਗਿਆ ਘੱਟੋ ਘੱਟ 4 ਤੋਂ 5 ਸਾਲ ਲਊਗਾ। ਸੋ ਜਿਹਦੇ ਕੋਲੇ ਤਾਂ ਪੈਸੇ ਪਏ ਆ, ਜਿਹਨੇ ਲਾਤੇ 30 ਲੱਖ ਰੁਪਈਆ, ਬਹੁਤ ਵਧੀਆ ਗੱਲ ਆ, ਉਹਨੂੰ ਕੋਈ ਚਿੰਤਾ ਨਹੀਂ ਪਿੱਛੇ ਭੇਜਣ ਦੀ, ਕੋਈ ਚੱਕਰ ਨਹੀਂ। ਉਹ ਬੰਦਾ ਟਾਈਮ ਆਪਦਾ ਕੈਨੇਡਾ 'ਚ ਵਧੀਆ ਪਾਸ ਕਰਦਾ ਦੋਸਤੋ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਤੁਸੀਂ ਇੱਥੇ ਆਉਣੇ ਆ 30 ਲੱਖ ਪਿੱਛੋਂ ਤੁਸੀਂ ਤਾਂ ਦੇਣਾ ਨਹੀਂਗਾ, ਤੁਹਾਨੂੰ ਟੈਨਸ਼ਨ ਫ੍ਰੀ ਆ, ਆਪਦਾ ਕੰਮ ਕਰ ਰਹੇ ਆ ਤੁਸੀਂ, ਸੈਟਿੰਗ ਆ ਤੁਹਾਡੀ, ਮਤਲਬ ਤੁਹਾਡੇ ਦਿਮਾਗ ਤੇ ਸਟ੍ਰੈਸ ਨਹੀਂ। ਹੁਣ ਜਿਹੜਾ ਬੱਚਾ ਕੁਲਵੰਤ ਲਾ ਕੇ ਆਇਆ, ਚਲੋ ਕਿਸੇ ਤੋਂ ਚੱਕ ਕੇ ਪੈਸੇ ਲਾ ਕੇ ਆਇਆ, ਉਹਨੂੰ ਥੋੜੀ ਜਿਹੀ ਚਿੰਤਾ ਹੋਊਗੀ ਅੱਜ ਦੇ ਟਾਈਮ ਦੇ ਵਿੱਚ ਕੋਈ ਕੰਮ ਘੱਟ ਕਰਕੇ ਤੇ ਕੰਮ ਨਹੀਂ ਮਿਲਦੇ ਹੈਗੇ। ਤੇ ਜੇ ਆਪਾਂ ਹੁਣ ਗੱਲ ਕਰੀਏ ਅਗਲਾ ਫਿਊਚਰ ਦੀ, ਚਲੋ ਇਹ ਤਾਂ ਪੈਸੇ ਲੱਗ ਗਏ ਹਨਾ, ਇਕੱਠੇ ਕਰਨੇ ਆਪਾਂ 3-4 ਸਾਲਾਂ 'ਚ ਕਰ ਲਾਂਗੇ, ਪਰ ਉਦੋਂ ਬਾਅਦ ਲਈ ਟੈਨਸ਼ਨ ਕੁਲਵੰਤ ਕੀ ਆ ਵੀ PR ਦੀ ਯਾਰ।
ਹੂੰ,
ਇਹ ਤਾਂ ਹੁਣ ਤੂੰ ਪੈਸੇ ਸੈੱਟ ਲਏ, 30 ਲੱਖ ਰੁਪਈਆ ਖਿਲਾਰ ਲਿਆ ਦੋਸਤੋ, ਆਪਾਂ ਉਹਨੂੰ ਇਕੱਠਾ ਕਰ ਲੈਣਾ।
ਉਸ ਤੋਂ ਬਾਅਦ ਮੇਨ ਮੋਟਿਵ ਕੀ ਆ ਆਪਣਾ ਉਹਦਾ PR ਦਾ। ਸੋ PR ਆਪਾਂ ਕਿੱਥੇ ਲੈਣੀ ਆ? ਹੁਣ ਆਪਾਂ ਇਹੀ ਗੱਲਾਂ ਕਰਦੇ ਸੀ ਵੀ ਆਪਾਂ ਪੜ੍ਹਾਈ ਮੁਕਾ ਲੈਣੀ ਆ, ਪਰ PR ਕਿਵੇਂ ਹੋਵਾਂਗੇ?
ਸਹੀ ਗੱਲ ਆ।
ਹੁਣ ਅਸੀਂ ਦੋਸਤੋ ਸੂ ਸੈਂਟ ਮੈਰੀ ਪਿੰਡ 'ਚ ਫਿਲਹਾਲ ਇੱਥੇ ਪ੍ਰੋਗਰਾਮ ਚੱਲ ਰਿਹਾ। ਚਲੋ RNP ਤੁਹਾਨੂੰ ਸਭ ਨੂੰ ਪਤਾ ਹੀ, ਗੱਲਾਂ ਆਪਾਂ ਪਹਿਲਾਂ ਕਰ ਚੁੱਕੇ ਆ। ਪ੍ਰੋਗਰਾਮ ਇੱਥੇ ਚੱਲਦਾ ਸੀ, ਸੋਚ ਰਹੇ ਹਾਂ ਵੀ ਸਾਨੂੰ ਕੋਈ ਉਹੋ ਜਿਹੀ ਜੌਬ ਮਿਲ ਜੇ ਜਿਹੜੀ ਸਾਨੂੰ PR ਕਰਾ ਦੇਵੇ ਇੱਥੇ, ਹਨਾ। ਪਰ ਹਰੇਕ ਪ੍ਰੋਵਿੰਸ ਦੇ ਵਿੱਚ ਥੋੜੀ ਉਹ ਚੱਲ ਰਿਹਾ, ਹਰੇਕ ਜਾਂ ਕਿਸੇ ਹਰੇਕ ਏਰੀਆ ਦੇ ਵਿੱਚ ਥੋੜੀ ਪ੍ਰੋਗਰਾਮ ਚੱਲ ਰਹੇ ਆ। ਸੋ PR ਦਾ ਜਿਹੜਾ ਮੇਨ ਤੁਹਾਡਾ ਮੋਟਿਵ ਆ, ਉਹ ਕਿਤੇ ਨਾ ਕਿਤੇ ਧੁੰਦਲਾ, ਜਿਹੜਾ ਮੇਨ ਆਪਣਾ ਕਾਰਨ ਆ ਕੁਲਵੰਤ ਆਪਣਾ ਇੱਥੇ ਆਉਣ ਦਾ, PR ਲੈਣ ਦਾ, ਉਹ ਧੁੰਦਲਾ ਹੋ ਚੁੱਕਿਆ ਹਰੇਕ ਪਾਸੇ। ਬਰੈਂਪਟਨ ਚ ਤਾਂ ਉੱਥੇ ਕੋਈ ਹੈ ਹੀ ਨਹੀਂ PR, ਨਿਊ ਬ੍ਰੰਸਵਿਕ ਲਾ ਲਾ, ਕਿਸੇ ਵੀ ਸਟੇਟ ਦੇ ਵਿੱਚ ਲਾ ਲਾ, ਸਾਰੇ ਪ੍ਰੋਗਰਾਮ ਬੰਦ ਆ।
ਹੁਣ
ਸੋ ਹੁਣ ਆਪਾਂ ਵਧੀਆ ਫੈਸਲਾ ਕੀ ਲੈ ਸਕਦੇ ਆ ਤੇਰੇ ਹਿਸਾਬ ਦੇ ਨਾਲ?
ਵਧੀਆ ਤਾਂ ਇਹੀ ਹੈ ਵੀ ਆਪਦਾ ਕੰਮ ਫੜੋ ਹਨਾ, ਵਧੀਆ ਬਈ ਜਿਹੜਾ ਵੀ ਕੰਮ ਫੜ ਸਕਦੇ ਹਾਂ, ਜਿਹ 'ਚ ਮੰਨ ਲਾ ਕਮਾ ਸਕਦੇ ਹਾਂ। ਮੰਨ ਲਓ ਮੇਨ ਫੋਕਸ ਆਪਾਂ ਮੇਨ ਤਾਂ ਇਹੀ ਕਰਕੇ ਆਏ ਵੀ ਕਮਾਉਣ ਜਾਣਾ, ਕਮਾਈ ਤੇ ਫੋਕਸ ਰੱਖੋ।
ਬਿਲਕੁਲ, ਹਾਂ,
ਜਿਵੇਂ ਲੋਕ ਪਹਿਲਾਂ ਆਉਂਦੇ ਹੁੰਦੇ ਸੀ ਨਾ ਵੀ ਕਮਾ ਲਏ ਇੰਨੇ ਕੁ, ਮੰਨ ਲਓ ਇੰਡੀਆ ਚੱਲ ਬਣਾ ਲਿਆ ਕੁਛ।
ਬਿਲਕੁਲ,
ਜਿਹੜੇ ਹੁਣ ਬੰਦੇ ਮੰਨ ਲਾ ਇੱਥੇ ਹੀ ਪੈ ਜਾਂਦੇ ਆ ਕੰਮਾਂ ਜਾਂ ਘਰ ਘੁਰ 'ਚ ਫਸ ਗਏ ਜਾਂ ਕੋਈ ਹੋਰ ਗੱਡੀਆਂ 'ਚ ਹਨਾ, ਮੈਨੂੰ ਨਹੀਂ ਲੱਗਦਾ ਵੀ ਉਹ ਫਿਰ ਬਾਹਲਾ ਬਾਹਲਾ ਕੁਛ, ਹਾਂ, ਪੈਸੇ ਪੂਰਾ ਹੋ ਜੂ ਜਾਂ ਕੋਈ।
ਹਾਂ ਹਾਂ, ਪੈਸੇ ਪੂਰੇ ਕਰ ਦੇਣਗੇ, ਪਿੱਛੇ ਬਲ ਕਰ ਦੇਣਗੇ।
ਹਾਂ।
ਸੋ ਮਤਲਬ ਮੇਨ ਮੋਟਿਵ ਯਾਰ ਅਸੀਂ ਇਹ ਸੋਚਦੇ ਸੀ ਵੀ ਜਿਹੜਾ ਬੰਦਾ ਪੈਸਾ ਕਮਾ ਕੇ ਜ਼ਿਆਦਾ ਤੋਂ ਜ਼ਿਆਦਾ ਇੰਡੀਆ ਭੇਜ ਦੂ, ਮੰਨ ਲਓ ਤੁਹਾਨੂੰ ਵਧੀਆ ਜੌਬ ਮਿਲ ਗਈ ਕੋਈ $20 ਦੀ, ਕੋਈ $18 ਦੀ, ਤੁਸੀਂ ਜੇ ਇੱਥੇ ਵੀ 1 ਰੁਪਈਆ ਤੁਸੀਂ ਨਹੀਂ ਲਾਉਂਦੇ, ਨਾ ਤੁਸੀਂ ਗੱਡੀ ਨਵੀਂ ਲੈਂਦੇ ਆ, ਨਾ ਤੁਸੀਂ ਕੋਈ ਹੋਰ ਖਰਚਾ ਕਰਦੇ ਆ, ਤੁਸੀਂ ਇਹਨਾਂ 3 ਸਾਲਾਂ 'ਚ ਬਾਈ ਜੀ ਪੈਸਾ ਇੰਡੀਆ ਭੇਜਣ ਦਾ ਸੋਚੋ, ਜਿਹੜਾ ਤੁਸੀਂ 30 ਲੱਖ ਰੁਪਈਆ ਖਿਲਾਰਿਆ ਉਹਨੂੰ ਇਕੱਠਾ ਕਰਨ ਦੀ ਸੋਚੋ।
ਹੂੰ।
PR ਦੇ ਜਿਹੜੇ ਹਾਲਾਤ ਆ ਹੁਣ ਉਹ ਧੁੰਦਲੇ ਆ। ਧੁੰਦਲੇ ਕਿਉਂ ਕਹਿੰਦਾ ਮੈਂ? ਵੀ ਤੁਸੀਂ 3 ਸਾਲ ਚਲੋ PR ਦੇ ਪਿੱਛੇ ਕੋਈ ਜੌਬ ਕਰਨ ਲੱਗ ਗਏ ਹਨਾ, ਸਾਰਾ ਕੁਝ ਓਕੇ ਹੋ ਗਿਆ ਤੁਹਾਡਾ, ਪਰ ਤੁਹਾਡਾ ਟਾਈਮ ਪੂਰਾ ਹੋ ਗਿਆ, 3 ਸਾਲ ਤੁਹਾਡੇ ਵਰਕ ਪਰਮਿਟ ਦੇ ਪੂਰੇ ਹੋ ਗਏ, ਤੁਹਾਨੂੰ PR ਦੇ ਲਈ ਤੁਹਾਡਾ ਐਕਸਪੀਰੀਅੰਸ ਨਹੀਂ ਬਣਿਆ, ਜਾਂ ਤੁਹਾਨੂੰ ਕੋਈ ਉਹੋ ਜਿਹੀ ਜੌਬ ਨਹੀਂ ਮਿਲੀ, ਜਾਂ ਤੁਹਾਨੂੰ ਕਿਤੇ ਫਿਰ ਮੂਵ ਹੋਣਾ ਪੈ ਗਿਆ ਅੱਧ ਵਿਚਾਲੋਂ ਕਿਤੇ, ਪਰ ਤੁਹਾਡਾ ਐਕਸਪੀਰੀਅੰਸ ਪੂਰਾ ਨਹੀਂ ਹੁੰਦਾ ਹਨਾ। ਫਿਰ ਤੁਸੀਂ ਕੀ ਕਰਦੇ ਆ? LMIA ਲੈਂਦੇ ਆ। ਸੋ ਚਲੋ 5, 7, 10% ਲੋਕਾਂ ਨੂੰ LMIA ਮਿਲ ਜਾਂਦੀ ਹੈ ਜਿੱਥੇ ਉਹ ਕੰਮ ਕਰਦੇ ਆ ਫ੍ਰੀ 'ਚ, ਮੰਨ ਲੈਂਦੇ ਤੁਹਾਨੂੰ ਕੋਈ ਰੁਪਈਆ ਲਾਉਣ ਦੀ ਲੋੜ ਨਹੀਂ, ਪਰ 80% ਲੋਕਾਂ ਨੂੰ 10 ਤੋਂ 15,000 ਜਾਂ $20,000 ਫੇਰ ਦੇਣਾ ਪੈਂਦਾ।
ਹਾਂ। ਹੂੰ।
ਜਿਹੜਾ ਤੁਸੀਂ ਕਮਾਇਆ, ਜਿਹੜਾ ਤੁਸੀਂ ਸੇਵ ਕੀਤੇ ਆ 3 ਸਾਲਾਂ 'ਚ, ਉਹ ਤੁਸੀਂ ਪਹਿਲਾਂ ਤਾਂ ਤੁਸੀਂ ਪੜ੍ਹਾਈ ਤੇ ਲਾਏ, ਫਿਰ ਤੁਸੀਂ ਜਿਹੜੇ ਪੈਸੇ ਸੇਵ ਕੀਤੇ ਆ 15 ਤੋਂ 20,000 ਡਾਲਰ, ਉਹ ਤੁਸੀਂ LMIA ਤੇ ਲਾਤਾ, ਉਹਦੇ ਨਾਲ ਤੁਸੀਂ PR ਪਾਤੀ।
ਉਹ ਉਹਨਾਂ ਤੇ ਸਹੀ ਗੱਲ। ਹਾਂ।
ਚਲੋ ਕਰਦੇ ਕਰਾਉਂਦੇ ਤੁਹਾਡੇ 5 ਸਾਲ ਹੋ ਗਏ, 5 ਸਾਲਾਂ 'ਚ ਤੁਸੀਂ PR ਵੀ ਹੋ ਜਾਂਦੇ, ਚਲੋ ਮੰਨ ਕੇ ਚਲੋ PR।
PR ਵੀ ਹੋ ਜਾਂਦੇ ਆ, ਫੇਰ ਆਪਾਂ ਪੰਗਾ ਲੈਂਦੇ ਘਰ ਦਾ।
ਉਹੀ ਗੱਲ, ਹਾਂ, ਫਿਰ ਆਪਾਂ ਘਰ ਦਾ ਪੰਗਾ ਸੋਚਣ ਲੱਗ ਗਏ ਨਾ ਵੀ ਯਾਰ ਹੁਣ ਆਪਾਂ ਪੈਸਾ ਕਮਾਵਾਂਗੇ।
ਹਾਂ।
ਮੰਨ ਲਓ 5 ਸਾਲ ਕਰਤੇ ਵੇਸਟ, ਚਲੋ ਕੋਈ ਗੱਲ ਨਹੀਂ, ਓਕੇ ਆ, 5 ਸਾਲਾਂ 'ਚ ਤੁਹਾਡੇ ਪੈਸੇ ਥੋੜੇ ਬਹੁਤ ਪੂਰੇ ਹੋਏ, ਥੋੜੇ ਬਹੁਤ ਤੁਸੀਂ ਲਾਏ ਵੀ ਹਨਾ, ਕੁਛ ਇੱਥੇ ਵੀ ਖਰਚੇ ਹੁੰਦੇ ਆ। ਤੇ ਫਿਰ ਸਭ ਤੋਂ ਵੱਡੀ ਗੱਲ ਬੰਦਾ ਸੋਚਦਾ ਵੀ ਯਾਰ ਮੈਂ ਹੁਣ ਕੋਈ ਇਹੋ ਜਿਹੀ ਜੌਬ ਕਰਾਂ ਜਿਹਤੇ ਬਹੁਤ ਸਾਰੇ ਪੈਸੇ ਕਮਾਵਾਂ, ਫਿਰ ਮੈਂ ਕੈਨੇਡਾ 'ਚ ਸੈਟਲ ਹੋਵਾਂ। ਇਹ ਗਲਤੀ ਤੁਸੀਂ ਨਹੀਂ ਕਰਨੀ ਦੋਸਤੋ।
ਤੁਸੀਂ ਦਿਮਾਗ 'ਚ ਭਾਲੋ ਵੀ ਹੁਣ ਜਿਹੜਾ ਕੈਨੇਡਾ ਨਾ, ਅਸਲ 'ਚ ਇੱਥੇ ਸੈਟਲ ਹੋਣ ਵਾਲਾ ਸਿਸਟਮ ਕੈਨੇਡਾ ਦਾ ਰਿਹਾ ਨਹੀਂ ਗਾ। ਉਹ ਇੱਕ ਮੈਂ ਸਪੈਸ਼ਲ ਵੀਡੀਓ ਬਣਾਉਂਗਾ ਵੀ ਕਿਉਂ, ਉਹਦੇ ਕੀ ਕੀ ਨੁਕਸਾਨ ਆ। ਜਿਹੜੇ ਲੋਕ ਆਲਰੇਡੀ ਕੈਨੇਡਾ 'ਚ ਸੈਟਲ ਹੋਏ ਨੇ, ਜਿਨ੍ਹਾਂ ਦੇ ਬੱਚੇ ਵੱਡੇ ਹੋਏ ਵੇ ਆ, ਜਿਹੜੇ ਮਾਪਿਓ ਮਤਲਬ ਇੱਥੇ ਬੱਚਿਆਂ ਨੂੰ ਦੇਖ ਰਹੇ ਆ, ਪੜ੍ਹਾ ਰਹੇ ਆ ਸਕੂਲਾਂ 'ਚ, ਜਾਂ ਇੱਥੋਂ ਦੇ ਘਰ ਲਈ ਬੈਠੇ ਆ ਹਨਾ, ਜਾਂ ਇੱਥੇ ਫਸ ਚੁੱਕੇ ਆ, ਉਹਨਾਂ ਤੇ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ।
ਹੂੰ।
ਪਰ ਮਤਲਬ ਮੇਰਾ ਅੱਜ ਵਾਲਾ ਮੈਸੇਜ ਤਾਂ ਇਹ ਹੈ ਮੇਨ ਵੀ ਯਾਰ ਤੁਸੀਂ ਪੈਸੇ ਕਮਾਉਣ ਦੀ ਸੋਚੋ ਕੈਨੇਡਾ 'ਚ ਹੁਣ ਵੀ 5-7 ਸਾਲ ਲਾਵਾਂਗੇ ਕੈਨੇਡਾ 'ਚ, ਪੈਸੇ ਕਮਾ ਲਓ, ਇੰਡੀਆ ਠੋਕੋ ਸਾਰਾ ਪੈਸਾ। ਇੰਡੀਆ 'ਚ ਕੋਈ ਇਹੋ ਜਿਹੀ ਚੀਜ਼ ਕਰੋ, ਕੋਈ ਡਿਵੈਲਪਮੈਂਟ ਕਰੋ ਜਾਂ ਇੰਡੀਆ 'ਚ ਕੋਈ ਬਿਜ਼ਨਸ ਕਰੋ ਕੁਲਵੰਤ, ਜਿਹਦੇ ਨਾਲ ਆਪਾਂ ਨੂੰ ਉੱਥੇ ਜਾ ਕੇ ਚਲੋ ਆਪਾਂ ਵਧੀਆ ਰੋਟੀ ਖਾ ਸਕੀਏ। ਇੱਥੇ ਬਹੁਤ ਹਾਰਡ ਮਤਲਬ ਲਾਈਫ ਆ ਅੱਜ ਦੇ ਟਾਈਮ ਦੇ ਵਿੱਚ ਕੈਨੇਡਾ ਦੀ, ਉਹ ਕੈਨੇਡਾ ਹੈ ਨਹੀਂ ਜਿਹੜਾ 5-7 ਸਾਲ ਪਹਿਲਾਂ ਆਪਾਂ ਸੋਚਦੇ ਸੀਗੇ।
ਹਾਂ ਸਹੀ।
ਜੇ ਤੁਸੀਂ ਸੋਚਦੇ ਆ ਵੀ ਇੱਥੇ ਸੈਟਅਪ ਹੋ ਜਾਣਾ, ਇੱਥੇ ਸੈਟਅਪ ਹੋਣ ਤੇ ਵੀ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਆ। ਉਹ ਤੁਹਾਨੂੰ ਹਲੇ ਚੱਲ ਹਜੇ ਤੁਹਾਨੂੰ ਨਾ ਪਤਾ ਹੋਵੇ, ਤੁਹਾਨੂੰ ਲੱਗਦਾ ਵੀ ਪੈਸਾ ਕਮਾਵਾਂਗੇ ਆਪਾਂ, ਪਤਾ ਨਹੀਂ ਕੀ ਕੁਝ ਕਰ ਲਾਂਗੇ, ਪਰ ਇਹ ਰਿਐਲਿਟੀ ਹੈ ਵੀ ਐਡੀ ਕੁਝ ਨਹੀਂ ਹੋਣਾ ਇੱਥੇ।
ਸਹੀ ਗੱਲ ਆ।
ਤੁਸੀਂ ਪੈਸਾ ਕਮਾਓਗੇ ਜਿਹੜਾ ਤੁਸੀਂ ਖਿਲਾਰਿਆ, ਉਹ ਤੁਸੀਂ ਪੈਸਾ ਕਮਾਉਣਾ ਇੱਥੇ। 40 ਤੋਂ 50 ਲੱਖ ਰੁਪਈਆ ਕਮਾ ਲਓਗੇ, 40 ਤਾਂ ਲਾ ਚੁੱਕਿਆ ਸਟੂਡੈਂਟ, 50 ਕਮਾ ਲਓਗੇ, 60 ਕਮਾ ਲਓਗੇ। ਹੁਣ ਅੱਜ ਕਿਸੇ ਨੂੰ ਪੁੱਛ ਕੇ ਦੇਖ ਲਓ, ਜੇ ਤੁਹਾਡੇ ਨੇੜੇ ਤੇੜੇ ਕੋਈ ਸਟੂਡੈਂਟ ਰਹਿੰਦਾ ਕੈਨੇਡਾ ਦੇ ਵਿੱਚ, ਬਾਈ ਤੂੰ ਕਿੰਨੇ ਕੁ ਪੈਸੇ ਕਮਾ ਲਏਗਾ ਸਾਲ 'ਚ, ਕਿੰਨੇ ਕਮਾ ਲਏਗਾ ਸਾਲ ਦੀ ਔਸਤਨ ਕੱਢ ਲਓ ਤੁਸੀਂ। ਆਮ ਬੰਦਾ 2000 2200 ਡਾਲਰ ਲੈਂਦਾ ਗਾ, 1,20,000 ਲਾ ਲਓ, ਚਲ 2500 ਲਾ ਲਓ, 3000 ਲਾ ਲਓ, 1,80,000 ਰੁਪਈਆ ਲੈਂਦਾ, ਉਹਦੇ ਚੋਂ ਖਰਚਾ ਕਰਦਾ ਉਹ 60-70 ਹਜ਼ਾਰ ਖਰਚਾ, 1,20,000 ਰੁਪਈਆ ਵਾਪਸ ਪਾਉਂਦਾ ਉਹ। ਸਾਲ ਦਾ ਸਿਰਫ ਮੰਨ ਕੇ ਚੱਲੋ ਤੁਸੀਂ 12 ਤੋਂ 13 ਲੱਖ ਰੁਪਈਆ ਵਾਪਸ ਪਾਊਗਾ ਜਿਹੜਾ ਬੰਦਾ ਨਾਰਮਲ ਜੌਬ ਕਰਦਾ। ਹੁਣ ਆਪਾਂ 2500 ਤੋਂ ਵੱਧ ਤੋਂ ਵੱਧ 3000 ਲਾ ਲਾ, $3000 ਕਮਾਵਾਂਗੇ, ਉਹਦੇ ਚੋਂ 500, 600 ਜਾਂ $700 ਆਪਾਂ ਖਰਚਾ ਵੀ ਕਰਦੇ ਹਾਂ, ਕੋਈ ਆਪਣਾ ਘਰ ਦਾ ਕੋਈ ਗਰੋਸਰੀ ਹੋ ਗਿਆ।
ਹੂੰ। ਆਰਾਮ ਨਾਲ ਬਈ।
ਫਿਰ ਬੰਦਾ ਕੋਈ ਇਹ ਤਾਂ ਹੈ ਨਹੀਂ ਵੀ ਸਾਲ ਬਾਅਦ, ਡੇਢ ਸਾਲ ਬਾਅਦ ਗੱਡੀ ਨਾ ਲਊਗਾ, ਬੰਦਾ ਗੱਡੀ ਵੀ ਲਊਗਾ ਪੜ੍ਹਾਈ ਤੋਂ ਬਾਅਦ, ਕੋਈ 200 400 ਖਰਚਾ ਉਹਦੇ ਤੇ ਆ।
ਹੂੰ।
ਮੰਨ ਕੇ ਚੱਲੋ ਵੀ ਤੁਸੀਂ ਲੱਖ ਕੁ ਰੁਪਈਆ ਹੀ ਕਮਾਉਣੇ ਆ ਕੈਨੇਡਾ ਦੇ ਵਿੱਚ, ਠੀਕ ਆ। 3 ਸਾਲ ਤੁਸੀਂ ਜਿਹੜੇ ਕੰਮ ਤੇ ਵਰਕ ਪਰਮਿਟ ਤੇ ਆ, ਤੁਸੀਂ ਲੱਖ ਰੁਪਈਆ ਕਮਾਇਆ ਤੇ ਸਾਲ ਦਾ ਬਣਿਆ 12 ਲੱਖ, 12 ਦੂਣਾ 24, ਠੀਕ ਆ, ਤੇ 36 ਲੱਖ ਰੁਪਈਆ ਕਮਾ ਲਿਆ ਮੰਨ ਲਓ ਤੁਸੀਂ, ਠੀਕ ਆ।
ਹੂੰ। ਬਸ ਜਿੰਨੇ ਮੰਨ ਲਾ ਲਾਏ ਸੀ ਵੀ ਓਨੇ ਕਮਾ ਲਏ।
ਹਾਂ, ਤੇ 36 ਲੱਖ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਵੀ 40 ਲੱਖ ਤੁਸੀਂ ਲਾਤਾ ਆ ਕੇ, ਤੇ ਤੁਹਾਨੂੰ ਫਾਇਦਾ ਕੀ ਹੋਇਆ ਕੈਨੇਡਾ ਆਉਣ ਦਾ?
ਹੂੰ।
ਮੈਨੂੰ ਦੱਸੋ।
ਫਾਇਦਾ ਕੀ ਹੋਇਆ ਪੂਰੇ
3 ਸਾਲ ਬਾਈ ਜੀ ਤੁਸੀਂ, ਹੋ ਸਕਦਾ ਕਿਸੇ ਦਿਨ ਤੁਸੀਂ ਰੋਟੀ ਨਾ ਖਾਧੀ ਹੋਵੇ, ਹੋ ਸਕਦਾ ਕਿਸੇ ਦਿਨ ਬਿਨਾਂ ਭੁੱਖੇ ਤੁਸੀਂ ਸਾਰਾ ਦਿਨ ਤੁਸੀਂ ਕੰਮ ਕੀਤਾ ਹੋਵੇ, ਹੋ ਸਕਦਾ ਕਿਸੇ ਬੌਸ ਦੀਆਂ ਗਾਲਾਂ ਸੁਣੀਆਂ ਹੋਣ, ਹੋ ਸਕਦਾ ਕਿਤੇ ਕੋਈ ਨੁਕਸਾਨ ਝੱਲਿਆ ਹੋਵੇ ਤੁਸੀਂ 3 ਸਾਲਾਂ ਦੇ ਵਿੱਚ। ਉਹ 3 ਜਾਂ 2 ਸਾਲ ਦਾ ਪੜ੍ਹਾਈ ਦੇ ਹੋਗੇ, ਮਗਰਲੇ 3 ਸਾਲ ਵਰਕ ਪਰਮਿਟ ਦੇ ਆ। ਬਾਈ ਜੀ 5 ਸਾਲਾਂ 'ਚ ਬੰਦੇ ਦਾ ਕੰਮ ਤੇ ਜੂਸ ਨਿਕਲ ਜਾਂਦਾਗਾ। ਤੁਸੀਂ ਕਿਸੇ ਸਟੂਡੈਂਟ ਤੋਂ ਪੁੱਛ ਕੇ ਦੇਖੋ ਜਿਨ੍ਹਾਂ ਨੇ ਜੌਬਾਂ ਕੀਤੀਆਂ, ਚਲੋ ਪ੍ਰਮਾਤਮਾ ਦੀ ਮਿਹਰ ਹੋਵੇ ਕਿਸੇ ਦੇ ਕੋਈ ਵਧੀਆ ਜੌਬ ਕਰਦਾ ਹੋਵੇ, ਕੋਈ ਵਧੀਆ ਕੰਮ ਮਿਲ ਜੇ, ਤਾਂ ਉਹਦੀ ਲਾਈਫ ਅਲੱਗ ਹੁੰਦੀ ਆ। ਪਰ 70-80% ਜਿਹੜੇ ਬੱਚੇ ਆ ਹਰੇਕ ਉਹ ਚੀਜ਼ ਦੇ ਵਿੱਚੋਂ ਲੰਘਦੇ ਆ ਜਿਹੜੀ ਕਿ ਕੈਨੇਡਾ ਦੇ ਵਿੱਚ ਬਹੁਤ ਔਖੀ ਆ ਕੱਟਣੀ।
ਚਲੋ ਹਰੇਕ ਬੰਦਾ ਫਿਊਚਰ ਬਣਾਉਂਦਾ, ਆਪਾਂ ਕਹਿੰਦੇ ਵਧੀਆ ਗੱਲ ਹੈ ਯਾਰ ਕੈਨੇਡਾ ਜਾ ਕੇ ਫਿਊਚਰ ਬਣਾਓ, ਪਰ ਹੁਣ ਉਹ ਕੈਨੇਡਾ ਰਿਹਾ ਨਹੀਂਗਾ। ਹੁਣ ਜਿਹੜਾ ਬੰਦਾ ਪੈਸੇ ਲਾਉਂਦਾ ਉਹੀ ਚੱਕਦਾ ਉੱਥੋਂ, ਤੇ ਪੀਆਰ ਦਾ ਹਾਲੇ ਕੋਈ ਫਿਊਚਰ ਨਹੀਂ ਹੈਗਾ, ਪਤਾ ਹੀ ਨਹੀਂ ਲੱਗ ਰਿਹਾ ਲੋਕਾਂ ਨੂੰ, ਜਵਾਕਾਂ ਨੂੰ ਵੀ ਕਿਵੇਂ ਪੀਆਰ ਲੈਣੀ ਹੈ ਜਾਂ ਕਿੱਥੇ ਜਾ ਕੇ ਲਈ ਆ। ਸੋ ਮੇਰਾ ਮੇਨ ਮਤਲਬ ਜਿਹੜਾ ਫੋਕਸ ਤੁਹਾਨੂੰ ਕਹਿਣ ਦਾ ਵੀ ਤੁਸੀਂ ਯਾਰ ਕੈਨੇਡਾ 'ਚ ਆ ਕੇ ਨਾ ਪਿੱਛੇ ਪਿੱਛੇ ਸੈਟਲ ਕਰਨ ਦਾ ਸੋਚੋ ਵੀ ਪਿੱਛੇ ਆਪਾਂ ਪੈਸੇ ਭੇਜਣੇ ਆ, ਪਿੱਛੇ ਸੈਟਲ ਕਰਨਾ ਕੰਮ, ਵੀ ਇੱਥੇ ਕੈਨੇਡਾ 'ਚ ਪੈਰ ਲਾਉਣੇ ਹੀ ਨਹੀਂ ਆਪਾਂ, ਤਾਂ ਤੁਸੀਂ ਕਾਮਯਾਬ ਮਤਲਬ ਅੱਗੇ ਜਾ ਕੇ ਹੋਵੋਗੇ। ਜੇ ਤੁਸੀਂ ਕੈਨੇਡਾ 'ਚ ਹੀ ਖਰਚੇ ਕਰਨ ਲੱਗੇ, ਕੈਨੇਡਾ 'ਚ ਸੈਟਅਪ ਬਣਾਉਣ ਲੱਗੇ, ਤੁਹਾਡਾ ਸਾਰਾ ਕੁਝ ਖਤਮ ਹੋ ਜਾਣਾ। ਸੋ ਉਹ ਆਪਾਂ ਅਗਲੇ ਪਾਰਟ 'ਚ ਬਣਾਵਾਂਗੇ ਵੀ ਅਗਲੇ ਪਾਰਟ 'ਚ ਆਪਾਂ ਵੀ ਉਹ ਸਾਰਾ ਡਿਸਕਸ ਕਰਾਂਗੇ ਵੀ ਕੀ ਕੀ ਗੱਲਾਂ ਕਰਕੇ ਆਪਾਂ ਸੋਚਦੇ ਹਾਂ ਵੀ ਜਿਹੜਾ ਕੈਨੇਡਾ 'ਚ ਜਿਹੜੇ ਲੋਕ ਰਹਿੰਦੇ ਆ ਜਾਂ ਜਿਨ੍ਹਾਂ ਨੇ ਜ਼ਿੰਦਗੀਆਂ ਕੱਟ ਲਈਆਂ ਆਪਦੀਆਂ, ਉਹਨਾਂ ਦੇ ਵੀ ਕੀ ਕੀ ਨੁਕਸਾਨ ਉਹਨਾਂ ਨੂੰ ਹੋ ਰਹੇ ਨੇ। ਸੋ ਬਾਕੀ ਮਿੱਤਰੋ ਗੱਲ ਇਹ ਆ ਵੀ ਹਨਾ ਜਿਨ੍ਹਾਂ ਨੇ ਨਜ਼ਾਰੇ ਲੈਣੇ ਆ ਉਹ ਇੱਥੇ ਵੀ ਲਈ ਜਾਂਦੇ ਆ, ਉਹ ਇੰਡੀਆ ਵੀ ਲਈ ਜਾਂਦੇ ਆ, ਠੀਕ ਹੈ ਨਾ।
ਹਾਂ, ਜਿਨ੍ਹਾਂ ਦੇ ਇੰਡੀਆ ਨਹੀਂ ਆ ਰਹੇ ਉਹਨਾਂ ਇੱਥੇ ਨਹੀਂ ਆ ਰਹੇ, ਜਿਨ੍ਹਾਂ ਦੇ ਇੰਡੀਆ ਉਹੀ ਗੱਲ ਸੀ ਉਹ ਸੀ ਕੰਮ, ਉਹਨਾਂ ਦਾ ਇੱਥੇ ਵੀ ਟੈਟ ਹੀ ਹੈ।
ਉਹਨਾਂ ਨੇ ਇੱਥੇ ਵੀ ਨਜ਼ਾਰੇ ਲੈਣੇ ਆ ਜਿਨ੍ਹਾਂ ਨੇ ਸੋਚਿਆ ਵੀ ਜਿਹੜੇ ਵਿਚਾਰੇ ਇੰਡੀਆ ਟਾਇਟ ਸੀ ਉਹ ਇੱਥੇ ਵੀ ਟਾਇਟ ਆ, ਜਿਹੜੇ ਨਜ਼ਾਰੇ ਇੰਡੀਆ ਲੈਂਦੇ ਸੀ ਉਹ ਇੱਥੇ ਵੀ ਨਜ਼ਾਰੇ ਲੈਂਦੇ। ਉਹ ਕਹਿੰਦੇ ਸਾਨੂੰ ਫਿਕਰ ਹੀ ਨਹੀਂ ਕੋਈ, ਨਾ ਅਸੀਂ ਇੰਡੀਆ ਫਿਕਰ ਕੀਤਾ ਕੋਈ, ਨਾ ਅਸੀਂ ਇੱਥੇ ਫਿਕਰ ਕਰਦੇ ਕੋਈ। ਪਰ ਗੱਲ ਇਹ ਵੀ ਚਲੋ ਕਿਤੇ ਨਾ ਕਿਤੇ ਬੰਦੇ ਨੂੰ ਸੋਚ ਆਉਂਦੀ ਹੈ, ਫਿਕਰ ਥੋੜਾ ਬਹੁਤ ਕਰਨਾ ਪੈਂਦਾ ਹਨਾ। ਜਿਵੇਂ ਆਪਾਂ ਪਿੱਛੇ ਘਰਾਂ ਚੋਂ ਆਏ ਆ ਜਾਂ ਆਪਾਂ ਹਨਾ ਆਪਣੇ ਘਰਾਂ ਨੂੰ ਮਤਲਬ ਕਰਨਾ, ਬਿਲਡ ਵਧੀਆ ਬਣਾਉਣਾ, ਕੋਈ ਬੈਕਗ੍ਰਾਉਂਡ ਆਪਾਂ ਆਪਦੇ ਹਨਾ ਘਰਦਿਆਂ ਨੂੰ ਵੀ ਚਾਰ ਖੁਸ਼ੀਆਂ ਦੇਣੀਆਂ, ਪੈਸੇ ਕਮਾ ਕੇ ਦੇਣੇ ਆ, ਉਹਨਾਂ ਨੂੰ ਥੋੜੀ ਟੈਨਸ਼ਨ ਆਉਂਦੀ ਆ।
ਹੂੰ
ਇਹ ਨਹੀਂ ਕਿ ਟੈਨਸ਼ਨ ਆਉਂਦੀ ਨਹੀਂ ਹੈਗੀ, ਪਰ ਜਿਵੇਂ ਕਿ ਸਰਕਾਰ ਜੇ 40 ਘੰਟੇ ਕਰ ਦਿੰਦੀ, ਜਿਹੜੇ ਲੋਕ ਕੰਮ ਕਰਦੇ ਸੀ ਚਲੋ ਉਹਨਾਂ ਨੂੰ ਬੈਨੀਫਿਟ ਸੀਗਾ ਹਨਾ ਵੀ ਫੀਸ ਫੂਸ ਨਿਕਲ ਜਾਂਦੀ, ਛੇਤੀ ਪੈਸੇ ਬਣਾ ਲੈਂਦੇ ਚਾਰ।
ਹੂੰ
ਪਰ ਹੁਣ 20 ਘੰਟੇ ਜਿਹੜੀ ਕੰਮ ਕਰਨ ਸਰਕਾਰ ਨੇ ਕੀਤਾ ਹਨਾ ਰੂਲ, ਇਹ ਜੋਬਾਂ ਤਾਂ ਕਈਆਂ ਨੂੰ ਮਿਲੀਆਂ, ਪਰ ਉਹਦੇ 'ਚ ਕੋਈ ਬਾਹਲਾ ਫਾਇਦਾ ਨਹੀਂ ਹੋਊਗਾ ਕਿਉਂਕਿ ਹਰੇਕ ਬੰਦੇ ਦਾ ਖਰਚਾ ਹੀ ਪੂਰਾ ਹੁੰਦਾ।
ਸਹੀ ਗੱਲ।
ਬਾਕੀ ਮਿੱਤਰੋ ਕੈਨੇਡਾ 'ਚ ਤੁਹਾਨੂੰ ਪਤਾ ਹੀ ਆ, ਆਹ ਇੰਸਟਾਗ੍ਰਾਮਰ ਜਾਂ ਸਾਰੇ ਬਲੌਗਰ ਬਲੂਗਰ ਆ ਗਏ, ਇਹਨਾਂ ਦਾ ਕਰਕੇ ਮਿੱਤਰੋ ਨਾਂ ਬਣਿਆ ਹੋਇਆ ਕੈਨੇਡਾ ਦਾ, ਕੈਨੇਡਾ ਕੈਨੇਡਾ ਹੋਈ ਪਈ ਹੈ ਇੰਡੀਆ 'ਚ। ਹਰੇਕ ਬੰਦਾ ਕਹਿੰਦਾ ਬਾਈ ਮੈਨੂੰ ਕੈਨੇਡਾ ਚੜਾ ਦੇ, ਜੋ ਮਰਜ਼ੀ ਹੋ ਜਾਵੇ ਉੱਥੇ ਜਾ ਕੇ ਦੇਖੋ ਜੋ ਹੁੰਦਾ। ਪਰ ਬਾਬੇ ਉਹ ਇੱਥੇ ਆ
ਫਿਰ ਜੇ ਇੱਥੇ ਆ ਕੇ ਦੇਖਿਆ ਨਹੀਂ ਜਾਂਦਾ
ਕਿ ਫਿਰ ਉਹ ਦੇਖਿਆ ਹੀ ਨਹੀਂ ਜਾਂਦਾ ਵੀ ਕੀ ਸਿਸਟਮ ਆ। ਇੱਥੇ ਕਿ ਬੰਦਾ ਕਹਿੰਦਾ ਉਹ ਮੈਂ ਮੱਥੇ ਦਾ ਹੱਥ ਮਾਰਦਾ, ਬਾਬੇ ਮੈਂ ਕੀ ਕੀਤਾ।
ਜਿਹੜਾ ਹੁੰਦਾ। ਹੂੰ
ਬਾਬੇ ਇਹੋ ਜਿਹੇ ਬੰਦੇ ਦੇਖਿਆ ਇੱਥੇ ਜਿਹੜੇ 50-50 ਹਜ਼ਾਰ ਦੀਆਂ ਜੋਬਾਂ ਛੱਡ ਕੇ ਕੈਨੇਡਾ ਆਉਂਦੇ ਆ, ਤੇ ਉਹ ਬੰਦੇ ਆ ਕੇ ਨਾ ਤਾਂ ਕਿਸੇ ਨੂੰ ਦੱਸ ਸਕਦੇ ਵੀ ਕਿੰਨੇ ਕੁ ਔਖੇ ਆ, ਤੇ ਉਹ ਬੰਦੇ ਪਛਤਾਉਂਦੇ ਆ ਫਿਰ।
ਹੂੰ।
ਜਿਹੜਾ ਬੰਦਾ ਯਾਰ ਇੰਡੀਆ 'ਚ 50,000 ਰੁਪਇਆ ਕਮਾਉਂਦਾ ਮਹੀਨੇ ਦਾ, ਇੱਥੇ ਲੱਖ ਕਮਾ ਲੂ।
ਆਪਾਂ ਨੂੰ ਕਿੰਨੇ ਤਾਂ ਮਿਲੇ ਬਾਈ ਜਿਹੜੇ ਡਾਕਟਰ ਸੀ ਉੱਥੇ, ਇੱਥੇ ਆ ਕੇ ਕੋਈ ਕਲੀਨਿਕ ਦੀ ਜੌਬ ਕਰ ਰਿਹਾ, ਕੋਈ ਕਿਵੇਂ, ਮੰਨ ਲਓ ਨਾ ਜਿਹੜੇ।
ਹਾਂ ਦੱਸੋ। ਸੋ ਯਾਰ ਮਤਲਬ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਜੇ ਇੱਥੇ ਆਉਣਾ, ਇੱਥੇ ਆ ਜਾਓ, ਪੈਸੇ ਕਮਾ ਕੇ ਇੰਡੀਆ ਹੀ ਵਾਪਸ ਖੋਲਣ ਦਾ ਕੁਛ ਸੋਚੋ ਵੀ ਤੁਸੀਂ ਉੱਥੇ ਪੈਸਾ ਕਮਾ ਸਕਦੇ ਆ, ਇੱਥੇ ਤੁਹਾਡੀ ਜ਼ਿੰਦਗੀ ਬਹੁਤ ਬੱਤਰ ਹੈਗੀ। ਬਾਕੀ ਠੀਕ ਆ, ਜਿਹਨੇ ਟਾਈਮ ਪਾਸ ਕਰਨਾ, ਜਿਹਨੂੰ ਆਇਆ ਵੀ ਯਾਰ ਮੈਂ ਆਪਦੇ ਕਮਾ ਕੇ ਆਪਦੇ ਤੇ ਲਾ ਦਿੰਦੇ ਆ, ਵੀ ਮੈਂ ਘਰੇ ਨਾ ਮੈਂ ਘਰੇ ਦੇਣਾ, ਨਾ ਮੈਂ ਘਰੇ ਕੁਝ ਬਣਾਉਣਾ, ਵੀ ਮੈਂ ਆਪਦੇ ਕਮਾਉਣੇ ਆ, ਆਪਦੇ ਤੇ ਲਾ ਦਿੰਦੇ ਆ, ਆਪਦੀ ਜ਼ਿੰਦਗੀ ਦੀ ਐਸ਼ ਕਰਨੀ ਆ, ਉਹ ਬੰਦਾ ਕਰ ਸਕਦਾ ਕਮਾ ਤੇ ਮੇਰੇ ਹਿਸਾਬ ਨਾਲ।
ਆਪ ਹਾਂ,
ਹੁਣ ਜੇ ਤੂੰ ਘਰੇ ਨਹੀਂ ਭੇਜਣੇ ਪੈਸੇ, ਤੂੰ ਆਪਦੇ ਤੇ ਜਿੰਨੇ ਕਮਾਉਣੇ ਆਪਦੇ ਲਾਉਣੇ ਆ, ਤੇ ਇੱਥੇ ਮਾੜਾ ਮੋਟਾ ਦੀ ਜ਼ਿੰਦਗੀ ਕੱਟਣੀ ਆ ਵਧੀਆ, ਉਹਦੇ ਵਾਸਤੇ ਬਾਬੇ ਉਹ ਵੀ ਠੀਕ ਆ, ਓਕੇ ਕੈਨੇਡਾ।
ਫਿਰ ਤਾਂ ਠੀਕ ਆ।
ਜਿਵੇਂ ਕਹਿੰਦੇ ਸੀ ਨਾ ਵੀ ਕੈਨੇਡਾ, ਜਿਵੇਂ ਦੁਬਈ ਜਾਂ ਕਿਸੇ ਹੋਰ ਆਪਾਂ ਅਰਬ ਕੰਟਰੀ ਦੀ ਗੱਲ ਕਰੀਏ, ਲੋਕ ਜਾਂਦੇ ਸੀ ਵੀ ਉਹ ਆਪ ਦਾ ਖਰਚਾ ਥੋੜਾ ਬਹੁਤ ਚੱਕਦੇ ਸੀਗੇ ਹਨਾ, ਵੀ ਘਰੇ ਨਹੀਂ ਬੋਝ ਬਣਦੇ ਸੀ ਤੇ ਥੋੜਾ ਬਹੁਤ ਚਲੋ 5-10 ਹਜ਼ਾਰ ਘਰੇ ਭੇਜਦੇ ਸੀਗੇ, ਵੀ ਉਹ ਚੀਜ਼ ਹੋ ਗਈ। ਕੈਨੇਡਾ ਕੋਈ ਬੜੀ ਵੱਡੀ ਮਤਲਬ ਕਿ ਸੁਪਨਿਆਂ ਦੀ ਕੋਈ ਦੇਸ਼ ਨਹੀਂ ਰਿਹਾ ਇਹ ਕੈਨੇਡਾ, ਤੁਹਾਨੂੰ ਇਹ ਗੱਲ ਦੱਸੀਏ। ਬਾਕੀ ਜੇ ਤੁਹਾਡਾ ਲੱਖ 2 ਲੱਖ ਰੁਪਏ ਦੇ ਵਿੱਚ ਕੰਮ ਬਣਦਾ ਕੈਨੇਡਾ ਦਾ, ਤੁਸੀਂ ਲੱਖ 2 ਲੱਖ ਚ ਕੈਨੇਡਾ ਆ ਜਾਂਦੇ ਹੋ, ਫਿਰ ਤੁਹਾਨੂੰ ਮੈਂ ਕਹੂੰਗਾ ਵੀ ਤੁਹਾਡੇ ਲਈ ਕੈਨੇਡਾ ਚਲੋ ਬਿਹਤਰ ਹੋ ਸਕਦਾ। ਕਿਉਂ ਜੇ ਲੱਖ 2 ਲੱਖ ਲਾ ਕੇ ਆਇਆ, ਚਲੋ 10-15 ਹਜ਼ਾਰ LMIA ਤੇ ਵੀ ਲਾ ਦੂ, ਉਹ ਬੰਦਾ ਇੱਕਦਮ ਚਲੋ ਕੰਮ ਕਰਨ ਲੱਗ ਗਿਆ ਤਾਂ ਹੋ ਸਕਦਾ ਸਟੂਡੈਂਟਾਂ ਨਾਲੋਂ ਪਹਿਲਾਂ ਪੈਸੇ ਮੋੜ ਕੇ ਉਹ ਥੋੜਾ ਸੈਟਅਪ ਕਰ ਸਕਦਾ।
ਨਹੀਂ, ਬਿਲਕੁਲ ਮੋੜੂ ਬਈ।
ਹਾਂ, ਉਹ ਕਰ ਸਕਦਾ ਬੰਦਾ। ਫਿਰ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ ਇੰਡੀਆ ਤੋਂ ਗ੍ਰੈਜੂਏਸ਼ਨ, ਤਾਂ ਤੁਸੀਂ ਵਰਕ ਪਰਮਿਟ ਲੈਣ ਦੀ ਟਰਾਈ ਕਰੋ ਯਾਰ। ਵਰਕ ਪਰਮਿਟ ਤੇ ਤੁਹਾਨੂੰ ਥੋੜਾ ਫਾਇਦਾ ਹੋ ਜਾਂਦਾ ਵੀ ਤੁਸੀਂ ਆਉਣ ਸਾਰ ਇੱਕ ਤਾਂ ਕੰਮ ਲੱਗ ਗਏ ਨੇ, ਤੁਸੀਂ ਪੈਸੇ ਸਰਕਾਰ ਨੂੰ ਦੁਬਾਰੇ ਜਾਂ ਫੀਸ ਦੁਬਾਰੇ ਨਹੀਂ ਭਰਨੀ ਹੁੰਦੀ, ਤੁਸੀਂ ਆਪਦੇ ਤੇ ਹੀ ਲਾਉਣੇ ਜਾਂ ਪਿੱਛੇ ਹੀ ਮੋੜਨੇ ਹੁੰਦੇ ਆ। ਸੋ ਉਹ ਇੱਕ ਵਧੀਆ ਸਿਸਟਮ ਆ ਜੀ, ਤੁਸੀਂ ਕਰ ਲਓ। ਸੋ ਇਹ ਗੱਲਾਂ ਬਾਤਾਂ ਸੀਗੀਆਂ ਦੋਸਤੋ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਕਰਨੀ ਆ ਤੁਹਾਡੇ ਨਾਲ ਵੀ ਡਿਸੀਜਨ ਜੇ ਸੋਚ ਕੇ ਲਓ ਯਾਰ ਆਪਦੇ। ਬਾਕੀ ਅਗਲੀ ਵੀਡੀਓ 'ਚ ਆਪਾਂ ਇਹ ਗੱਲ ਕਰਨੀ ਹੈ ਵੀ ਜਿਹੜੇ ਲੋਕ ਸੈਟਲ ਹੋ ਚੁੱਕੇ ਆ ਇੱਥੇ, ਵੀ ਉਹ ਜਿਨ੍ਹਾਂ ਲੋਕਾਂ ਨੇ ਪੈਸੇ ਕਮਾ ਲਏ ਬਹੁਤ ਜ਼ਿਆਦਾ ਇੱਥੇ, ਜਿਨ੍ਹਾਂ ਨੇ ਬੱਚੇ ਵੀ ਇੱਥੇ ਸੱਦ ਲਏ, ਸਾਰੀ ਪੀੜ੍ਹੀ ਮਤਲਬ ਇੱਥੇ ਤਿਆਰ ਕਰ ਲਈ ਆਪਦੀ, ਤੇ ਜਿਨ੍ਹਾਂ ਦੇ ਮਾਪੇ ਵੀ ਇੱਥੇ ਆ, ਉਹਨਾਂ ਨੂੰ ਕੀ ਪਰੇਸ਼ਾਨੀ ਹੈ ਜਾਂ ਕੀ ਪ੍ਰੋਬਲਮ ਆ ਉਹਨਾਂ ਨੂੰ ਇੱਥੇ, ਉਹਨਾਂ ਦੀ ਵੀ ਆਪਾਂ ਗੱਲਬਾਤ ਕਰਾਂਗੇ। ਸੋ ਕਰਦੇ ਆ ਇੱਥੇ ਵੀਡੀਓ the and. ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ।